ਐਸੇ ਕਰਕੇ ਨੀ ਕਦੇ ਕਿਤੇ ਝੂਠ ਬੋਲਿਆ, ਕਿਉਂਕਿ ਉੱਤੇ ਬੈਠਾ ਦੇਖਦਾ ਏ ਸੱਚੇ ਪਾਤਸ਼ਾਹ।
ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਮਿੱਤਰੋ। ਪਹਿਲਾਂ ਤਾਂ ਇੱਧਰ ਦੇਖ ਲਓ, ਟਰੈਕਟਰ ਦੀ ਮਾੜੀ ਮੋਟੀ ਨਹਾਈ ਧੋਈ ਜੀ ਕਰਾ ਰਹੇ ਆ। ਬਾਕੀ ਦੱਸਦੇ ਤੁਹਾਨੂੰ ਬਾਅਦ ਚ ਕਿਉਂ ਕਰਾ ਰਹੇ ਆ। ਬਾਕੀ ਕਹਿੰਦੇ ਇੱਧਰ ਵੀ ਟਰਾਲੇ ਨੂੰ ਬੈੱਡ ਲਾ ਛੱਡਿਆ ਜੀ, ਤੇ ਬਾਕੀ ਇੱਕ ਇੱਧਰ ਖੜਾ ਜੀ ਲੁਕੋਇਆ। ਦੱਸੋ ਫਿਰ ਅੱਜ ਕੀ ਕੰਮ ਕਰੀਏ? ਅੱਜ ਵੱਢਣੀ ਹੈ ਮੇਰੇ ਮਿੱਤਰੋ ਕਣਕ। ਬਾਕੀ ਉਧਰ ਮਹਿੰਦਰ ਥੋੜਾ ਲਿਬੜਿਆ ਜਿਹਾ ਗਰਦ ਗੁਰਦ ਨਾਲ, ਉਹ ਧੋਤਾ ਤੇ ਵੱਢਦੇ ਆ ਆਪਾਂ ਕਣਕ। ਅੱਜ ਤੁਹਾਨੂੰ ਦਿਖਾਉਂਦਾ, ਬੱਦਲ ਵੀ ਸੀਗਾ ਥੋੜਾ ਜਿਹਾ, ਤਾਂ ਕਰਕੇ ਸੀਗਾ ਵੀ ਚੱਲ ਹੁਣ ਵੱਢ ਲੈਂਦੇ, ਫਿਰ ਔਖਾ ਹੋ ਜਾਣਾ ਗਾਹਾਂ ਫੇਰ ਜੇ ਮੀਂਹ ਮੂੰਹ ਆ ਗਿਆ। ਤੇ ਇਹਨੂੰ ਵੀ ਕਰਦੇ, ਇਹਦਾ ਵੀ ਕੱਪੜਾ ਕੁੱਪੜਾ ਉਤਾਰ ਕੇ ਇਹਦੀ ਸਾਫ ਸਫਾਈ ਜੀ ਕਰਦੇ ਆ, ਗਰਦ ਗੁਰਦ ਹੀ ਹੋ ਗਈ। ਵੈਸੇ ਧੋ ਕੇ ਖੜਾਇਆ ਸੀਗਾ ਇਹ, ਗੰਨੇ ਤੋਂ ਬਾਅਦ ਖੜਾ ਹੀ ਆ। ਤੇ ਚਲੋ ਮਿਲਦੇ ਆ ਜੀ ਫਿਰ ਅੱਗੇ, ਤੁਹਾਨੂੰ ਦਿਖਾਉਂਦੇ ਆ ਕੀ ਸਿਸਟਮ। ਲਓ ਜੀ ਕਹਿੰਦੇ ਮੇਰੇ ਮਿੱਤਰੋ, ਤੇਲ ਪਾ ਦਈਏ ਕਰਕੇ ਟੈਂਕੀ ਫੁੱਲ, ਇਹ ਦੇਖਦੇ ਆ ਅੱਗੇ। ਲਓ ਜੀ ਕਹਿੰਦੇ ਟਰੈਕਟਰ ਉਹ ਲਿਆਂਦਾ ਇੱਕ, ਤੇ ਇੱਕ ਇਹਨੂੰ ਲਾਤੀਆਂ ਬੱਲੀਆਂ ਬੁੱਲੀਆਂ। ਬਾਕੀ ਚੱਲ ਪਈ ਮਸ਼ੀਨ। ਤੇ ਇੱਕ ਪੱਟ ਦੇਖ ਲਓਗੇ ਸੋਹਣੀ ਐ ਕਿਵੇਂ ਜੱਟ ਦੀ ਕਮਾਈ ਚੱਲਦੀ। ਬਾਕੀ ਦੇਖਦੇ ਆ ਕਿਵੇਂ ਰਹਿੰਦਾ ਝਾੜ ਝੂੜ। ਆ ਵੀ ਖਰਾਬ ਆ। ਲਓ ਜੀ ਕਹਿੰਦੇ ਪਰਲੇ ਖੇਤ ਚ ਲੈ ਚੱਲੇ ਮਸ਼ੀਨ ਨੂੰ, ਦਿਖਾਉਂਦਾ ਤੁਹਾਨੂੰ ਅੱਗੇ ਕੀ ਹਿਸਾਬ ਕਿਤਾਬ ਆ। ਲਓ ਜੀ ਮੇਰੇ ਮਿੱਤਰੋ, ਕਹਿੰਦੇ ਚੱਲ ਰਹੀ ਹੈ ਮਾਰੋ ਮਾਰ ਮਸ਼ੀਨ। ਮੌਸਮ ਵੀ ਥੋੜੀ ਖਰਾਬੀ ਜਿਹੀ ਕਰਦਾ ਸੀਗਾ ਤੇ ਓਕੇ ਆ। ਬੰਬੂ ਫੇਰ ਮੈਨੂੰ ਲੱਗਦਾ ਭਰਿਆ ਹੀ ਹੋਇਆ। ਉੱਪਰ ਚੱਲਦੇ ਆ, ਦੇਖਦੇ ਆ।
ਆਹ ਤਾਂ ਕੁਛ ਵੀ ਨਹੀਂ ਹੋਈ ਆ। ਦੇਖਿਓ ਤਾਂ ਫਿਰ ਕੀ ਲਿਖਿਆ ਮੇਰੇ ਮਿੱਤਰੋ। ਯਾਰ ਮੇਰੇ ਨੇ ਠੇਕਾ ਲਿਆ ਕਹਿੰਦੇ। ਲਓ ਜੀ, ਕਹਿੰਦੇ ਪਾਤਾ ਬੰਬੂ ਤੇ ਨਿਬੜ ਗਿਆ। ਬਾਅਦ ਚ ਬਾਕੀ ਫਿਰ ਬਾਅਦ ਚ ਵੱਢਣੀ ਆ। ਤੇ ਚੱਲੀ ਮਸ਼ੀਨ ਤੇ ਆਪਾਂ ਵੀ ਚੱਲਦੇ ਆ ਘਰ ਨੂੰ। ਤੇ ਦੋ ਦੂਜੀ ਮੋਟਰ ਤੇ ਕਿੱਲਾ ਵੱਢਣਾ ਸੀਗਾ, ਉਹ ਦੂਈ ਛੋਟੀ ਟਰਾਲੀ 'ਚ ਪਾਉਣਾ ਸੀਗਾ, ਖਾਣ ਜੋਗਾ ਰੱਖਣਾ ਤਾਂ, ਤੇ ਬੀਜ ਆ ਪਤਾ ਨਹੀਂ ਬੀਜ ਰੱਖਣਾ ਸੀਗਾ। ਤੇ ਚੱਲਦੇ ਆ ਹੁਣ ਆਪਾਂ।
ਮਾਰੀ ਜਾਂਦਾ ਮੈਨੂੰ।
ਹੱਥ ਵੱਜ ਗਿਆ ਦਾ, ਹੱਥ ਵੱਜ ਗਿਆ ਦਾ। ਤੇ ਚੱਲਦੇ ਆ ਜੀ ਹੁਣ ਆਪਾਂ ਵੀ। ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਅੱਗੇ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਤੇ ਨਾਲੇ ਆਪਾਂ ਨੇ ਜਾਣਾ ਮਾੜਾ ਨਾਨਕੇ, ਉੱਥੇ ਹੀ ਬਣਾਉਂਦੇ ਆ ਇੱਕ ਦੋ ਬਲੌਗ, ਦਿਖਾਉਂਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਉੱਥੇ ਵੀ। ਫਿਰ ਚੱਲਦੇ ਹਾਂ ਜੀ, ਠੀਕ ਹੈ ਜੀ ਅੱਗੇ।